ਐਕਚੁਅਲ ਵਿੱਚ ਕਿਸ ਏਜ ਤੇ ਆ ਕੇ ਤੁਹਾਨੂੰ ਆਪਣੇ ਦਿਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ, ਕਿਸ ਤਰ੍ਹਾਂ ਦੇ ਸਿੰਪਟਮਸ ਨੂੰ ਇਗਨੋਰ ਕਦੀ ਨਹੀਂ ਕਰਨਾ ਚਾਹੀਦਾ ਹੈ? ਕਿਤੇ ਨਾ ਕਿਤੇ ਉਹ ਖਤਰੇ ਦੀ ਘੰਟੀ ਹੁੰਦੀ ਹੈ ਕਿ ਤੁਸੀਂ ਕਿਸੇ ਵੱਡੀ ਬਿਮਾਰੀ ਵੱਲ ਵਧ ਰਹੇ ਹੋ।
ਉਹ ਮਰੀਜ਼ ਨੂੰ, ਬੰਦੇ ਨੂੰ ਦਰਦ ਹੋਏਗਾ ਲੈਫਟ ਸਾਈਡ ਤੇ, ਇਸ ਸਾਈਡ ਦਰਦ ਹੋਏਗਾ, ਇਸ ਸਾਈਡ ਨਹੀਂ। ਜੇ ਇਸ ਸਾਈਡ ਦਰਦ ਹੋ ਰਿਹਾ ਹੈ ਜਾਂ ਘਬਰਾਹਟ ਹੋ ਰਹੀ ਹੈ ਜਾਂ ਭਾਰੀਪਨ ਹੋ ਰਿਹਾ ਹੈ ਤੇ ਉਹ ਦਰਦ ਉੱਤੇ ਲੈਫਟ ਸਾਈਡ ਤੇ ਲੈਫਟ ਬਾਂਹ 'ਚ ਜਾਏ ਜਾਂ ਜਬਾੜੇ 'ਚ ਜਾਏ, ਤਾਂ ਉਹ ਡੈਫੀਨਿਟਲੀ ਹਾਰਟ ਤੋਂ ਅਟੈਕ ਦਾ ਜਾਂ ਹਾਰਟ ਬਿਮਾਰੀ ਦਾ ਸ਼ੁਰੂਆਤ। ਖਰਾਬ ਗੱਲ ਹੈ ਕਿ ਛੋਟਾ ਜਿਹਾ ਟੈਸਟ ਨਹੀਂ ਤੁਸੀਂ ਕਰਾਇਆ ਜਾਂ ਡਾਕਟਰ ਕੋਲ ਨਹੀਂ ਗਏ ਟਾਈਮਲੀ, ਤੇ ਉਹ ਬਿਮਾਰੀ ਵੱਧ ਜਾਏਗੀ। ਇੰਡੀਆ, ਭਾਰਤ ਵਰਸ਼ ਜਿਹੜਾ ਹੈਗਾ, ਕੈਪੀਟਲ ਹੈ ਡਾਇਬੀਟੀਜ਼ ਦਾ, ਐਂਡ ਜਿਹਨੂੰ ਡਾਇਬੀਟੀਜ਼ ਹੈ ਉਸ ਮੰਨ ਕੇ ਚੱਲਦੇ ਹਾਂ ਕਿ ਇਹਨੂੰ ਕੁਝ heart disease ਹੋਏਗੀ ਹੋਈ। ਖਾਣ ਪੀਣ ਦਾ ਪਰਹੇਜ਼ ਵੀ ਮਾਂ ਪਿਓ ਜਿਹੜੇ ਨੇ ਉਹ ਬੱਚੇ ਤੋਂ ਸ਼ੁਰੂ ਤੋਂ ਹੀ ਸਮਝਾ ਦੇਣ ਕਿ ਭਈਆ ਬਾਹਰ ਦਾ ਖਾਣਾ ਨਹੀਂ ਖਾਣਾ ਜਾਂ ਸਾਲ 'ਚ ਦੋ ਵਾਰੀ ਖਾ ਲਓ, ਉਸ ਤੋਂ ਜ਼ਿਆਦਾ ਨਹੀਂ। ਬੀਪੀ ਨਾਰਮਲ ਜੇ ਅਸੀਂ ਕਹੀਏ ਅਡਲਟ ਦਾ, 30 ਸਾਲ ਦੇ ਉੱਤੇ ਦੇ ਬੰਦੇ ਦਾ, ਤੇ 120/80, ਉੱਤੇ ਵਾਲਾ 120, ਥੱਲੇ ਵਾਲਾ 80, ਇਹ ਨਾਰਮਲ ਅਸੀਂ ਮੰਨਦੇ ਹਾਂ। ਲਾਈਫ ਸਟਾਈਲ ਜੇ ਅਸੀਂ ਨਹੀਂ ਠੀਕ ਕੀਤਾ ਤੇ ਫਿਰ ਗੋਲੀ ਜ਼ਰੂਰ ਖਾਣੀ ਪਏਗੀ ਤੇ ਬਿਨਾਂ ਡਾਕਟਰੀ ਪਰੀਖਣ ਤੋਂ ਇਹਨੂੰ ਦਵਾਈ ਨੂੰ ਬੰਦ ਨਾ ਕਰੋ। ਦੇਖੋ, ਤਣਾਅ ਸਭ ਨੂੰ ਹੈਗਾ, ਤਣਾਅ ਤੋਂ ਬਚਿਆ ਨਹੀਂ ਜਾ ਸਕਦਾ, ਪਰ ਖੁਸ਼ ਰਹੋ ਤੇ ਆਪੇ ਤੁਹਾਡਾ ਅੱਧੀ ਬਿਮਾਰੀ ਤੇ ਵੈਸੇ ਹੀ ਖਤਮ ਹੋ ਜਾਏ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਦਿਲ ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਚੁੱਕੀ ਹੁੰਦੀ ਹੈ, ਉਸ ਤੋਂ ਬਾਅਦ ਕੋਈ ਵੀ ਟੈਸਟ ਕਰਾਉਂਦਾ ਤਾਂ ਪਤਾ ਚੱਲਦਾ ਵੀ ਬਹੁਤ ਜ਼ਿਆਦਾ ਬਿਮਾਰੀ ਜੋ ਹੈ ਵੱਧ ਚੁੱਕੀ ਹੈ। ਪਰ ਐਕਚੁਅਲ ਵਿੱਚ ਕਿਸ ਏਜ ਤੇ ਆ ਕੇ ਤੁਹਾਨੂੰ ਆਪਣੇ ਦਿਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ, ਕਿਸ ਤਰ੍ਹਾਂ ਦੇ ਸਿੰਪਟਮਸ ਨੂੰ ਇਗਨੋਰ ਕਦੀ ਨਹੀਂ ਕਰਨਾ ਚਾਹੀਦਾ ਹੈ? ਕਿਤੇ ਨਾ ਕਿਤੇ ਉਹ ਖਤਰੇ ਦੀ ਘੰਟੀ ਹੁੰਦੀ ਹੈ ਕਿ ਤੁਸੀਂ ਕਿਸੇ ਵੱਡੀ ਬਿਮਾਰੀ ਵੱਲ ਵਧ ਰਹੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਦਿਲ ਦਾ ਖਿਆਲ ਰੱਖਣਾ ਹੈ ਤਾਂ ਕਿਹੜੀ ਉਮਰ ਦੇ ਵਿੱਚ ਤੁਸੀਂ ਸੁਚੇਤ ਹੋ ਜਾਣਾ ਹੈ, ਕਿਸ ਤਰ੍ਹਾਂ ਦੇ ਤੁਸੀਂ ਰੈਗੂਲਰ ਟੈਸਟ ਕਰਵਾਣੇ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਤੇ ਅੱਜ ਇਹ ਖਾਸ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ। ਅਸੀਂ ਖਾਸ ਤੌਰ ਤੇ ਇਨਵਾਈਟ ਕੀਤਾ ਜੀ ਆਪਣੀ ਵੀਡੀਓ ਦੇ ਵਿੱਚ ਬੜੇ ਹੀ ਮੰਨੇ ਪਰਮੰਨੇ ਦਿਲ ਦੇ ਮਾਹਿਰ ਡਾਕਟਰ, dr harinder singh bedi ਜੀ ਨੂੰ, ਜੋ ਕਿ ਪਾਰਕ ਹਸਪੀਟਲ ਮੋਹਾਲੀ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਡਾਇਰੈਕਟਰ ਨੇ ਕਾਰਡੀਓ ਸਾਇੰਸਿਸ ਦੇ, ਕਾਰਡੀਓ ਸਰਜਨ ਨੇ, ਬਹੁਤ ਸਾਰੇ ਦਿਲ ਦੇ ਮਰੀਜ਼ਾਂ ਦਾ ਇਲਾਜ ਕਰਕੇ ਉਹਨਾਂ ਨੂੰ ਤੰਦਰੁਸਤ ਜੀਵਨ ਦੇ ਚੁੱਕੇ ਨੇ। ਸੋ ਅੱਜ ਆਪਾਂ ਜੋ ਖਾਸ ਟੌਪਿਕ ਲੈ ਕੇ ਆਏ ਹਾਂ, ਸਰ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਸੋ ਪਹਿਲਾਂ ਤੁਸੀਂ ਬਹੁਤ ਚੀਜ਼ਾਂ ਨਾਲ ਅਵੇਅਰ ਕੀਤਾ, ਬਹੁਤ ਖਾਸ ਗੱਲਾਂ ਦਰਸ਼ਕਾਂ ਨੂੰ ਦੱਸੀਆਂ ਸੀ, ਪਰ ਅੱਜ ਜਿਹੜੀ ਵੀਡੀਓ ਹੈ ਖਾਸ ਤੌਰ ਤੇ ਕਿ ਜਦੋਂ ਆਪਾਂ ਦਿਲ ਦੀ ਗੱਲ ਕਰਦੇ ਹਾਂ, ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਕਿਹੜੀ ਉਮਰ ਵਿੱਚ ਆ ਕੇ ਸੁਚੇਤ ਹੋ ਜਾਣਾ ਚਾਹੀਦਾ ਹੈ, ਕਿਸ ਤਰ੍ਹਾਂ ਦੇ ਰੈਗੂਲਰ ਟੈਸਟ ਵੀ ਕਰਵਾਉਣੇ ਚਾਹੀਦੇ ਆ, ਦੂਸਰਾ ਬਾਡੀ ਦੇ ਕਿਹੜੇ ਸਿੰਪਟਮਸ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਤੇ ਉਹਨਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ।
ਇਹ ਹਰਜੋਤ ਜੀ ਬਹੁਤ ਹੀ ਅੱਛਾ ਕੁਐਸਚਨ ਹੈ ਤੁਹਾਡਾ, ਕਿਉਂਕਿ ਜੇ ਸਾਨੂੰ ਪਤਾ ਹੋਏ ਕਿ ਸਾਨੂੰ ਕੋਈ ਬਿਮਾਰੀ ਹੋਣ ਦੇ ਲੱਛਣ ਸ਼ੁਰੂ ਵਾਲੇ ਆ ਰਹੇ ਨੇ ਤੇ ਉਸ ਤੋਂ ਆਪਾਂ ਬਚਾਅ ਵੀ ਕਰ ਸਕਦੇ ਹਾਂ ਤੇ ਉਹਦਾ ਕੋਈ ਆਪਰੇਸ਼ਨ ਜਾਂ ਕਿਸੇ ਹੋਰ ਦੀ ਲੋੜ ਨਹੀਂ ਪਏ।
ਸੋ ਇਹਦਾ ਸਿੰਪਲ ਜਿਹੀ ਚੀਜ਼ ਹੈ ਕਿ ਜੇ ਜਿਹੜਾ ਕਲਾਸੀਕਲ ਮੈਂ ਕਹਾਂਗਾ ਕਿ ਸਿੰਪਟਮ ਜਿਹੜੇ ਹੁੰਦੇ ਆ, ਉਹ ਮਰੀਜ਼ ਨੂੰ, ਬੰਦੇ ਨੂੰ ਦਰਦ ਹੋਏਗਾ ਲੈਫਟ ਸਾਈਡ ਤੇ, ਇਸ ਸਾਈਡ ਦਰਦ ਹੋਏਗਾ, ਇਸ ਸਾਈਡ ਨਹੀਂ। ਇਸ ਸਾਈਡ ਦਰਦ ਹੋ ਰਿਹਾ ਹੈ ਜਾਂ ਘਬਰਾਹਟ ਹੋ ਰਹੀ ਹੈ ਜਾਂ ਭਾਰੀਪਨ ਹੋ ਰਿਹਾ ਹੈ, ਤੇ ਉਹ ਦਰਦ ਉੱਤੇ ਲੈਫਟ ਸਾਈਡ ਤੇ ਲੈਫਟ ਬਾਂਹ 'ਚ ਜਾਏ ਜਾਂ ਜਬਾੜੇ 'ਚ ਜਾਏ, ਤਾਂ ਉਹ ਡੈਫੀਨਿਟਲੀ ਹਾਰਟ ਤੋਂ ਅਟੈਕ ਦਾ ਜਾਂ ਹਾਰਟ ਬਿਮਾਰੀ ਦਾ ਸ਼ੁਰੂਆਤ ਦੱਸਦਾ ਹੈ। ਹੋਰ ਇਹਦੇ ਸਿੰਪਟਮ ਹੋ ਸਕਦੇ ਹੈ ਕਿ ਤਰੇਲੀਆਂ ਆਉਣਾ ਜਾਂ ਅਸੀਂ ਕਹਿੰਦੇ ਜੀ ਗੈਸ ਹੋ ਗਈ ਪੇਟ ਵਿੱਚ, ਇੱਥੇ ਦਰਦ ਹੋਣਾ। ਉਹ ਐਕਚੁਅਲੀ ਜਿਹੜੇ ਮੈਂ ਜਦ ਸ਼ੁਰੂ ਚ ਆਇਆ ਸੀ ਪੰਜਾਬ ਚ 96 ਵਿੱਚ, ਤੇ ਗੈਸ ਮੈਂ ਦੇਖਿਆ ਜਿਹੜੇ ਵੀ ਮੇਰੇ ਪੇਸ਼ੈਂਟ ਅਗਲੇ ਦਿਨ ਆਉਂਦੇ heart attack ਲੈ ਕੇ, ਉਹ ਜੇ ਪੁੱਛੋ ਉਹਨਾਂ ਨੂੰ, ਕਹਿੰਦੇ ਜੀ ਮੈਨੂੰ ਕੱਲ ਗੈਸ ਹੋਈ ਸੀ। ਸੋ ਇਹ ਗੈਸ ਜਿਹੜੀ ਹੈ ਬੜੀ ਖਤਰਨਾਕ ਚੀਜ਼ ਹੈ। ਜੇ ਤੁਹਾਨੂੰ ਲੱਗਦਾ ਹੈ ਗੈਸ 5 ਮਿੰਟ 'ਚ ਠੀਕ ਨਹੀਂ ਹੋ ਰਹੀ, ਤੁਸੀਂ ਥੋੜਾ ਅੱਜ ਕੱਲ੍ਹ ਦੁੱਧ ਪੀ ਲੈਂਦੇ, ਵੈਸੇ ਐਂਟੈਸਿਡ ਲੈਣਾ ਚਾਹੀਦਾ ਹੈ। ਜੇ ਨਹੀਂ ਠੀਕ ਹੋ ਰਹੀ ਤੇ ਉਹਦਾ ਇਮੀਡੀਏਟਲੀ ਲੋਕਲ ਡਾਕਟਰ ਕੋਲ ਜਾ ਕੇ ਘੱਟੋਂ ਘੱਟ ਚੈੱਕਅਪ ਤੇ ECG, ਤੇ ਉਹਦੇ ਚ 90 ਜਾਂ 99% ਪਤਾ ਚੱਲ ਜਾਏਗਾ ਕਿ ਹਾਰਟ ਦੀ ਬਿਮਾਰੀ ਹੈ ਜਾਂ ਨਹੀਂ ਹੈ। ਸੋ ਇਹ ਤੇ ਹੋਇਆ ਸਿੰਪਟਮ ਦਾ। ਟੈਸਟ ਜਿਹੜੇ ਨੇ ਬੜੇ ਸਿੰਪਲ ਹੈ। ਇਹ ਦੇਖੋ, ਹਾਰਟ ਬਿਮਾਰੀ ਦਾ ਅੱਛੀ ਗੱਲ ਵੀ ਹੈ ਤੇ ਬੁਰੀ ਗੱਲ ਵੀ ਹੈ। ਅੱਛੀ ਗੱਲ ਇਹ ਹੈ ਕਿ ਛੋਟੇ ਜਿਹੇ ਟੈਸਟ ਨਾਲ ਤੁਸੀਂ ਡਾਇਗਨੋਸ ਕਰ ਸਕਦੇ ਹੋ। ਖਰਾਬ ਗੱਲ ਇਹ ਹੈ ਕਿ ਛੋਟਾ ਜਿਹਾ ਟੈਸਟ ਨਹੀਂ ਤੁਸੀਂ ਕਰਾਇਆ ਜਾਂ ਡਾਕਟਰ ਕੋਲ ਨਹੀਂ ਗਏ ਟਾਈਮਲੀ, ਤੇ ਉਹ ਬਿਮਾਰੀ ਵੱਧ ਜਾਏਗੀ। ਸੋ ਟੈਸਟ ਕਿਹੜੇ ਨੇ? ਡਾਕਟਰ ਕੋਲ ਜਾ ਕੇ ਬਲੱਡ ਪ੍ਰੈਸ਼ਰ ਚੈੱਕ ਕਰਾਉਣਾ, ਸ਼ੂਗਰ ਚੈੱਕ ਕਰਾਉਣਾ। ਤਾਂ ਤੁਹਾਨੂੰ ਪਤਾ ਹੋਣਾ ਇੰਡੀਆ, ਭਾਰਤ ਵਰਸ਼ ਜਿਹੜਾ ਹੈਗਾ ਕੈਪੀਟਲ ਹੈ ਡਾਇਬੀਟੀਜ਼ ਦਾ, ਐਂਡ ਜਿਹਨੂੰ ਡਾਇਬੀਟੀਜ਼ ਹੈ ਉਸ ਮੰਨ ਕੇ ਚੱਲਦੇ ਹਾਂ ਕਿ ਇਹਨੂੰ ਕੁਝ heart disease ਹੋਏਗੀ ਹੋਏਗੀ। ਫਿਰ ECG ਕਰਾਉਣਾ, ਇੱਕ ਦੋ ਬਲੱਡ ਟੈਸਟ ਹੋਰ ਹੁੰਦੇ ਆ ਜਿਸ ਤਰ੍ਹਾਂ ਕੋਲੇਸਟ੍ਰੋਲ, ਲਿਪਿਡ ਪ੍ਰੋਫਾਈਲ। ਜੇ ਇਹ ਠੀਕ ਠਾਕ ਨੇ ਸਾਰਾ ਕੁਝ, ਫਿਰ ਕੁਝ ਨਹੀਂ ਕਰਦੇ ਅਸੀਂ ਹੋਰ। ਬਟ ਜੇ ਇਹਦੇ 'ਚ ਕੋਈ ਖਰਾਬੀ ਲੱਗਦੀ ਹੈ, ਫਿਰ ਇੱਕ ਸਕੈਨਿੰਗ ਹੁੰਦੀ ਹੈ ਹਾਰਟ ਦੀ, ਜਿਹਨੂੰ ਇਕੋ ਕਹਿੰਦੇ ਆ। ਇੱਕ ਚਲਾ ਕੇ ਅਸੀਂ ECG ਕਰਦੇ ਹਾਂ, ਜਿਹਨੂੰ ਟ੍ਰੈਡਮਿਲ ਟੈਸਟ ਕਰਦੇ ਹਾਂ ਜਾਂ ਸਟ੍ਰੈਸ ਟੈਸਟ ਕਰਦੇ ਹਾਂ, ਤੇ ਉਹਦੇ 'ਚ ਵੀ ਕਈ ਬਿਮਾਰੀਆਂ ਪਤਾ ਚੱਲ ਜਾਂਦੀਆਂ ਕਿ ਇਹ ਹੋਣ ਵਾਲੀ ਹੈ। ਜੇ ਇਸ ਤੋਂ ਜ਼ਿਆਦਾ ਉਹਨੂੰ ਬਿਮਾਰੀ ਹੈ ਜਾਂ ਸਾਰੇ ਪੋਜ਼ਿਟਿਵ ਆਉਂਦੇ ਆ, ਫਿਰ ਅਗਲਾ ਟੈਸਟ ਹੁੰਦਾ ਹੈ ਐਂਜੀਓਗ੍ਰਾਫੀ। ਉਹਦਾ ਇਲਾਜ ਲਈ ਕੁਝ ਕਰਨਾ ਹੈ ਕਿ ਦਵਾਈ ਨਾਲ ਹੋ ਜਾਏਗਾ। ਸੋ ਇਹ ਬੜਾ ਸਾਇੰਟੀਫਿਕਲੀ ਇਹਦੇ ਫਾਰਮੂਲੇ ਬਣੇ ਹੋਏ ਹੈ। ਬੇਸਿਕਲੀ ਜੇ ਇੱਕ ਨਾੜੀ ਬੰਦ ਹੈ ਤੇ ਉਹਦੀ ਸਪਰਿੰਗ ਅਸੀਂ ਪਾਵਾਂਗੇ, ਪਰ ਜੇ ਦੋ ਨਾੜੀਆਂ ਹੈ, ਕਿਸੇ ਕਿਸੇ ਸਪਰਿੰਗ ਪਾਵਾਂਗੇ ਜਾਂ ਅਦਰਵਾਈਜ਼ ਜੇ ਦੋ ਨਾੜੀਆਂ ਹੈ ਪਲੱਸ ਸ਼ੂਗਰ ਹੈ ਪੇਸ਼ੈਂਟ ਨੂੰ, ਉਹਦੇ ਚ ਅਸੀਂ ਬਾਈਪਾਸ ਸਰਜਰੀ ਕਰਦੇ ਹਾਂ। ਸੋ ਉਹਦੇ ਨਾਲ ਇਹ ਦੋਨਾਂ ਟੈਕਨੀਕਸ ਜਿਹੜੀ ਨੇ ਬਹੁਤ ਹੀ ਸਫਲ ਹੈਗੀਆਂ, ਬਹੁਤ ਹੀ ਕਾਮਯਾਬ ਹੈਗੀਆਂ। ਇਹਦੇ ਨਾਲ ਜਾਨ ਵੀ ਬਚ ਜਾਂਦੀ ਹੈ, ਪਲੱਸ ਲਾਈਫ ਪ੍ਰੋਲੋਂਗ ਹੋ ਜਾਂਦੀ ਹੈ, ਪਲੱਸ ਬੰਦਾ ਜੇ 40 ਸਾਲ ਦਾ, 50 ਸਾਲ ਦਾ ਹੈ, ਉਹਦਾ ਕੰਮ ਵੀ ਤੇ ਕਰਨਾ ਉਹਨੇ ਅੱਗੇ ਜਾ ਕੇ, ਤੇ ਇਹ ਸਿਰਫ ਉਹਦੇ ਨਾਲ ਉਹਦੇ ਬਿਲਕੁਲ ਕੰਮ ਕਰਨ ਦੀ ਸ਼ਮਤਾ ਵਾਪਸ ਆ ਜਾਂਦੀ ਹੈ। ਜੇ ਉਹ ਪੁਲਿਸ 'ਚ ਹੈਗਾ, ਆਰਮੀ 'ਚ ਹੈਗਾ, ਬਾਕੀ ਪੂਰੇ ਕੰਮ ਤੇ ਜਾ ਸਕਦਾ ਹੈ।
ਤੁਸੀਂ ਇਹ ਕਾਫੀ ਟੈਸਟ ਬਾਰੇ ਵੀ ਦੱਸਿਆ, ਪਰ ਆਪਾਂ ਦੇਖਦੇ ਹਾਂ ਬਚਪਨ ਦੇ ਵਿੱਚ ਕੁਝ ਵੀ ਖਾਧਾ ਪੀਤਾ ਡਾਈਜੈਸਟ ਹੋ ਜਾਂਦਾ ਹੈ, ਈਜ਼ੀ ਰਹਿੰਦਾ ਹੈ, ਕੋਈ ਔਖਾ ਨਹੀਂ ਕਰਦਾ। ਪਰ ਕਿਸ ਏਜ ਵਿੱਚ ਆ ਕੇ ਥੋੜਾ ਆਪਣੀ ਖਾਣ ਪੀਣ ਦੀਆਂ ਆਦਤਾਂ ਵੱਲ ਜਾਂ ਆਪਣੇ ਦਿਲ ਦੇ ਤੰਦਰੁਸਤੀ ਵੱਲ ਧਿਆਨ ਦੇਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ?
ਦੇਖੋ ਜੀ, ਇਹ ਬਹੁਤ ਜ਼ਰੂਰੀ ਹੈ ਕਿ ਬਚਪਨ ਤੋਂ ਹੀ ਅਸੀਂ ਜੇ ਬਿਲਕੁਲ ਬਚਣਾ ਹੈ ਕੋਈ ਵੀ ਬਿਮਾਰੀ ਤੋਂ, ਸੋ ਉਹ ਜਿਹੜਾ ਲਾਈਫ ਸਟਾਈਲ ਚੇਂਜ ਹੈ, ਖਾਣ ਪੀਣ ਦਾ ਹੈਗਾ, ਐਕਸਰਸਾਈਜ਼ ਹੈ, ਉਹ ਬਚਪਨ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਤੁਸੀਂ ਕਹੋਗੇ ਬਚਪਨ 'ਚ ਕਿਹੜੀ ਐਕਸਰਸਾਈਜ਼ ਬੈਸਟ ਹੈ? ਤੇ ਮੈਂ ਕਹਿੰਦਾ ਯੋਗ ਜਿਹੜੀ ਹੈ ਸਾਡੀ ਆਪਣੀ ਐਕਸਰਸਾਈਜ਼, ਤੇ ਉਹ ਸਭ ਤੋਂ ਵਧੀਆ ਐਕਸਰਸਾਈਜ਼ ਹੈ ਤੇ ਬਚਪਨ ਤੋਂ ਹੀ ਸ਼ੁਰੂ ਹੋਣੀ ਚਾਹੀਦੀ ਹੈ ਜੇ ਉਹਦਾ ਫਾਇਦਾ ਉਠਾਉਣਾ ਹੈ। ਖਾਣ ਪੀਣ ਦਾ ਪਰਹੇਜ਼ ਵੀ ਮਾਂ ਪਿਓ ਜਿਹੜੇ ਨੇ ਉਹ ਬੱਚੇ ਤੋਂ ਸ਼ੁਰੂ ਤੋਂ ਹੀ ਸਮਝਾ ਦੇਣ ਕਿ ਭਈਆ ਬਾਹਰ ਦਾ ਖਾਣਾ ਨਹੀਂ ਖਾਣਾ ਜਾਂ ਸਾਲ 'ਚ ਦੋ ਵਾਰੀ ਖਾ ਲਓ, ਉਸ ਤੋਂ ਜ਼ਿਆਦਾ ਨਹੀਂ। ਤੇ ਇਹ ਸਾਰਾ ਜਿੰਨੀ ਜਲਦੀ ਸ਼ੁਰੂ ਹੋ ਜਾਏ ਉਨਾ ਬਿਹਤਰ ਹੈ। ਬਟ ਅਦਰਵਾਈਜ਼ 20 ਸਾਲ ਦੇ ਬਾਅਦ ਸਾਲ 'ਚ ਇੱਕ ਵਾਰੀ ਚੈੱਕਅਪ ਕਰਨਾ ਜ਼ਰੂਰੀ ਹੈ। ਚੈੱਕਅਪ 'ਚ ਕੀ ਕੀ ਕਰਨਾ ਹੈ? ਡਾਕਟਰ ਨੂੰ ਮਿਲਣਾ ਹੈ, ਬਲੱਡ ਪ੍ਰੈਸ਼ਰ ਤੇ ਸ਼ੂਗਰ ਚੈੱਕ ਕਰਾਉਣਾ ਹੈ, ECG ਕਰਨਾ ਹੈ ਤੇ ਉਹਦੇ ਬਾਅਦ ਜੇ ਕੁਝ ਖਰਾਬੀ ਨਿਕਲਦੀ ਹੈ ਫਿਰ ਡਾਕਟਰ ਆਪੇ ਤੁਹਾਨੂੰ ਅਗਲੇ ਟੈਸਟ ਜੋ ਮੈਂ ਪਹਿਲੇ ਦੱਸੇ ਸੀ ਉਹ ਕਰਾ ਦੇਗਾ। ਸੋ ਐਟਲੀਸਟ ਸਾਲ 20 ਸਾਲ ਦੇ ਬਾਅਦ 10 ਸਾਲ, ਹਰ 10 ਸਾਲ, ਪਰ ਜੇ ਬਿਮਾਰੀ ਹੈ ਤੇ ਹਰ ਸਾਲ 'ਚ ਕਰਨੀ ਜ਼ਰੂਰੀ ਹੈ।
ਜੀ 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 ਬਿਲਕੁਲ। ਤੁਸੀਂ ਬੀਪੀ ਦੀ ਵੀ ਗੱਲ ਕੀਤੀ, ਸੋ ਕਈਆਂ ਦਾ ਹਾਈ ਬੀਪੀ ਹੁੰਦਾ ਕਾਫੀ, ਕਈਆਂ ਦਾ ਲੋ ਬੀਪੀ ਵੀ ਜਾਂਦਾ। ਸੋ ਕਿਸ ਫਿਗਰ ਨੂੰ ਬੜਾ ਹੀ ਸੀਰੀਅਸਲੀ ਲੈਣਾ ਚਾਹੀਦਾ ਕਿ ਇੰਨੇ ਸਾਡਾ ਹਰ ਵਾਰੀ ਟੈਸਟ ਕਰੇ ਤੇ ਆ ਰਿਹਾ? ਕਿਉਂਕਿ ਕਈ ਦੇਖਿਆ ਜਾਂਦਾ ਨਾਰਮਲੀ ਜ਼ਿਆਦਾ ਸੀਰੀਅਸਲੀ ਨਹੀਂ ਲੈਂਦੇ ਆਪਣੀ ਬੀਪੀ ਨੂੰ, ਹੈ ਕਹਿੰਦੇ ਅਸੀਂ ਗੋਲੀ ਖਾ ਲਾਂਗੇ, ਨਾਰਮਲ ਹੋ ਜਾਏਗਾ, it's okay. ਪਰ ਕਿੰਨਾ ਕੁ ਜ਼ਰੂਰੀ ਹੈ ਕਿ ਆਪਾਂ ਬੀਪੀ ਅਗਰ ਕਿਸੇ ਦਾ ਹਾਈ ਹੋ ਰਿਹਾ, ਲੋ ਹੋ ਰਿਹਾ, ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ?
ਦੇਖੋ ਜੀ, ਬੀਪੀ ਨਾਰਮਲ ਜੇ ਅਸੀਂ ਕਹੀਏ ਅਡਲਟ ਦਾ, 30 ਸਾਲ ਦੇ ਉੱਤੇ ਦੇ ਬੰਦੇ ਦਾ, ਤੇ 120/80, ਉੱਤੇ ਵਾਲਾ 120, ਥੱਲੇ ਵਾਲਾ 80, ਇਹ ਨਾਰਮਲ ਅਸੀਂ ਮੰਨਦੇ ਹਾਂ। ਇਸ ਤੋਂ ਜਿੰਨਾ ਉੱਤੇ ਜਾਏਗਾ ਉਹਨੂੰ ਮਾਈਲਡ, ਮੋਡਰੇਟ ਜਾਂ ਸੀਵੀਅਰ ਬਲੱਡ ਪ੍ਰੈਸ਼ਰ ਕਹਾਂਗੇ। ਇਹਦੀ ਅੱਛੀ ਗੱਲ ਇਹ ਹੈ ਕਿ ਲਾਈਫ ਸਟਾਈਲ ਚੇਂਜਸ ਨਾਲ, ਨਮਕ ਘੱਟ ਕਰਨ ਨਾਲ, ਐਕਸਰਸਾਈਜ਼ ਕਰਨ ਨਾਲ ਇਹ ਨਾਰਮਲ ਆ ਸਕਦਾ ਹੈ। ਜੇ ਨਹੀਂ ਆਂਦਾ ਫਿਰ ਦਵਾਈਆਂ ਨਾਲ ਆ ਸਕਦਾ ਹੈ। ਪਰ ਇਹ ਅਦਰ ਐਂਡ, ਦੂਜਾ ਵਿਪਰੀਤ ਇਹ ਹੈਗਾ ਕਿ ਦਵਾਈ ਬੰਦ ਨਹੀਂ ਕਰਨੀ ਆਪਾਂ ਆਪਣੇ ਆਪ। ਕਈ ਵਾਰੀ ਪੇਸ਼ੈਂਟ ਕਹਿੰਦਾ ਜੀ ਮੈਂ ਤੇ ਆਪਾਂ ਬੀਪੀ ਚੈੱਕ ਕਰ ਰਿਹਾ ਜਾਂ ਬੀਪੀ ਨਹੀਂ ਵੀ ਚੈੱਕ ਕਰਦੇ, ਕਹਿੰਦੇ ਜੀ ਮੈਂ ਠੀਕ ਲੱਗ ਰਿਹਾ, ਗੋਲੀ ਛੱਡ ਦਿੰਦੇ ਆ।
ਗੋਲੀ ਛੱਡ ਦਿੰਦੇ।
ਉਹ ਗਲਤ ਗੱਲ ਹੈਗੀ, ਕਿਉਂਕਿ ਇਹ ਬਿਮਾਰੀ ਜਿਹੜੀ ਹੈ ਇਹ ਆਲਮੋਸਟ ਲਾਈਫ ਲੌਂਗ ਹੀ ਹੁੰਦੀ ਹੈ। ਲਾਈਫ ਸਟਾਈਲ ਜੇ ਅਸੀਂ ਨਹੀਂ ਠੀਕ ਕੀਤਾ ਤੇ ਫਿਰ ਗੋਲੀ ਜ਼ਰੂਰ ਖਾਣੀ ਪਏਗੀ ਤੇ ਬਿਨਾਂ ਡਾਕਟਰੀ ਪਰੀਖਣ ਤੋਂ ਇਹਨੂੰ ਦਵਾਈ ਨੂੰ ਬੰਦ ਨਾ ਕਰੋ। ਸਿਮਿਲਰਲੀ ਹੈ ਡਾਇਬੀਟੀਜ਼ ਦਾ, ਸ਼ੂਗਰ ਐਂਡ ਬਲੱਡ ਪ੍ਰੈਸ਼ਰ ਦਾ ਇੱਕੋ ਚੀਜ਼ ਹੈ। ਡਾਇਗਨੋਜ਼ ਆਰਾਮ ਨਾਲ ਹੋ ਸਕਦੀ ਹੈ, ਇਲਾਜ ਆਰਾਮ ਨਾਲ ਹੋ ਸਕਦਾ ਹੈ, ਦਵਾਈ ਬੰਦ ਨਹੀਂ ਕਰਨੀ ਬਿਨਾਂ ਡਾਕਟਰੀ ਜਾਂਚ।
ਬਿਲਕੁਲ, ਔਰ ਜ਼ਰੂਰ ਟਾਈਮਲੀ ਜੋ ਹੈ ਆਪਣੇ ਇੱਕ ਚੰਗੇ ਮਾਹਿਰ ਡਾਕਟਰ ਦੇ ਨਾਲ ਸਲਾਹ ਵੀ ਲੈਂਦੇ ਰਹਿਣਾ ਚਾਹੀਦਾ, ਆਪਣਾ ਚੈੱਕਅਪ ਵੀ ਜ਼ਰੂਰ ਕਰਵਾਉਣਾ ਚਾਹੀਦਾ ਹੈ, ਕਿਉਂਕਿ ਨਾਰਮਲੀ ਅਸੀਂ ਆਪਣੇ ਦੇਖੀਏ ਸਾਡੀ ਸੁਸਾਇਟੀ ਵਿੱਚ ਸੋਚ ਇਸ ਤਰ੍ਹਾਂ ਦੀ ਬਣੀ ਹੋਈ ਹੈ, ਜਦੋਂ ਤੱਕ ਕੋਈ ਮੇਜਰ ਆਪਣੇ ਆਪ ਨੂੰ ਫੀਲ ਨਹੀਂ ਹੁੰਦਾ ਕੁਝ ਦਿੱਕਤ, ਤਦ ਤੱਕ ਡਾਕਟਰ ਕੋਲ ਨਹੀਂ ਜਾਂਦੇ, ਖੁਦ ਹੀ ਸਾਰੇ ਇਲਾਜ ਕਰ ਲੈਂਦੇ ਆ। ਸੋ ਖੁਦ ਕਦੇ ਵੀ ਡਾਕਟਰ ਨਹੀਂ ਬਣਨਾ ਚਾਹੀਦਾ, ਮਾਹਿਰ ਡਾਕਟਰ ਦੀ ਸਲਾਹ ਦੇ ਨਾਲ ਹੀ ਹਮੇਸ਼ਾ ਅੱਗੇ ਵਧਣਾ ਚਾਹੀਦਾ ਹੈ। ਤੇ ਸਰ, ਜ਼ਰੂਰ ਇੱਥੇ ਗੱਲ ਕਰਨਾ ਚਾਹਾਂਗੀ ਕੁਝ ਐਡਵਾਂਸ ਟੈਕਨੀਕਸ ਦੀ ਕਿ ਕਿਸ ਤਰ੍ਹਾਂ ਦੇ ਟਰੀਟਮੈਂਟਸ ਆ ਚੁੱਕੇ ਨੇ, ਕਿਉਂਕਿ ਉਹ ਟਾਈਮ ਗਿਆ ਜਦੋਂ ਆਪਾਂ ਕਹਿੰਦੇ ਸੀ ਵੀ ਹੁਣ ਇਹ ਪ੍ਰੋਬਲਮ ਹੈ ਤਾਂ ਇਸਦਾ ਇਲਾਜ ਜਾਂ ਦਵਾਈਆਂ ਹੀ ਨੇ, ਪਰ ਅੱਜ ਦੇ ਟਾਈਮ ਵਿੱਚ ਆਪਾਂ ਗੱਲ ਕਰੀਏ ਮੈਡੀਕਲ ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ, ਕਿਸ ਤਰ੍ਹਾਂ ਦੇ ਐਡਵਾਂਸ ਟਰੀਟਮੈਂਟਸ ਵੀ ਅਵੇਲੇਬਲ ਨੇ?
ਦੇਖੋ ਜੀ, ਸਭ ਤੋਂ ਅਹਿਮ ਜਿਹੜੀ ਟੈਕਨੀਕ ਦੋ ਹੀ ਮੈਂ ਮੰਨਾਂਗਾ। ਇੱਕ ਤੇ ਸਪਰਿੰਗ ਦੀ, ਜੋ ਮੈਂ ਦੱਸਿਆ ਸੀ ਕਿ ਇੱਕ ਨਾੜੀ ਬੰਦ ਹੋਏ ਤੇ ਸਪਰਿੰਗ ਪਾ ਦਿੰਦੇ ਆ, ਤੇ ਦੂਜੀ ਬੀਟਿੰਗ ਹਾਰਟ ਸਰਜਰੀ, ਜਿਹਨੂੰ ਕਿ ਲੇਟੈਸਟ ਟੈਕਨੋਲੋਜੀ ਹੈਗੀ ਐਂਡ ਇਹ ਪੰਜਾਬ 'ਚ ਸਾਡੀ ਟੀਮ ਨੇ ਹੀ ਡਿਵੈਲਪ ਕੀਤੀ ਪਹਿਲੀ ਵਾਰੀ ਦੁਨੀਆ 'ਚ, and Limca Book of World Record ਤੇ ਸਾਡੀ ਜਰਨਲ 'ਚ, ਮੈਡੀਕਲ ਜਰਨਲ 'ਚ ਵੀ ਆ ਚੁੱਕਿਆ ਹੈ। ਤੇ ਇਹ ਟੈਕਨੀਕ ਹੁਣ ਸਾਰੇ ਇੰਡੀਆ 'ਚ ਤੇ ਇਨਫੈਕਟ ਸਾਰੇ ਵਰਲਡ 'ਚ ਯੂਜ਼ ਹੋ ਰਹੀ ਹੈ। ਇਹਦੇ 'ਚ ਜਿਹੜੇ ਥੋੜੇ ਜਿਹੇ ਹਾਈ ਰਿਸਕ ਪੇਸ਼ੈਂਟ ਹੈ, ਉਹਨਾਂ 'ਚ ਵੀ ਕਾਮਯਾਬੀ ਨਾਲ ਯੂਜ਼ ਹੋ ਰਹੀ ਹੈ। ਸੋ ਕੋਈ ਡਰਨ ਦੀ ਗੱਲ ਨਹੀਂ ਹੈ। ਜੇ ਬਿਮਾਰੀ ਵੱਧ ਵੀ ਜਾਏ ਤੇ ਉਹਦਾ ਇਲਾਜ ਹਰੇਕ ਸ਼ਹਿਰ 'ਚ, ਪੰਜਾਬ ਦੇ ਹਰੇਕ ਸ਼ਹਿਰ 'ਚ, ਭਾਰਤ ਵਰਸ਼ ਦੇ ਹਰੇਕ ਸ਼ਹਿਰ 'ਚ ਅਵੇਲੇਬਲ ਹੈ।
ਜੀ ਬਿਲਕੁਲ। ਸੋ ਸਾਰੇ ਤੁਸੀਂ ਤੰਦਰੁਸਤ ਰਹੋ, ਇਸ ਲਈ ਅਸੀਂ ਟਾਈਮਲੀ ਜੋ ਹੈ ਤੁਹਾਡੇ ਲਈ ਇਹ ਵੀਡੀਓਜ਼ ਲੈ ਕੇ ਆਨੇ ਆ ਕਿ ਤੁਸੀਂ ਜਦੋਂ ਇਹਨਾਂ ਵੀਡੀਓਜ਼ ਨੂੰ ਸੁਣਦੇ ਹੋ, ਸੁਚੇਤ ਹੁੰਦੇ ਹੋ, ਤੁਹਾਡੇ ਸਵਾਲ ਵੀ ਆਉਂਦੇ। ਤੇ ਸਰ, ਮੈਂ ਜ਼ਰੂਰ ਜਾਂਦੇ ਜਾਂਦੇ ਤੁਹਾਡੇ ਤੋਂ ਇੱਕ ਮੈਸੇਜ ਚਾਹੂੰਗੀ ਦਰਸ਼ਕਾਂ ਲਈ ਕਿ ਫਿਟ ਰਹਿਣ, ਆਪਣੀ ਫੈਮਿਲੀ ਨੂੰ ਤੰਦਰੁਸਤ ਰੱਖਣ, ਕਿਹੜੀਆਂ ਆਦਤਾਂ ਸਵੇਰੇ ਤੋਂ ਲੈ ਕੇ ਰਾਤ ਤੱਕ, ਮੇਜਰ ਮੋਟਾ-ਮੋਟਾ ਅਗਰ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰੀਏ, ਦਿਨ 'ਚ ਕੀ ਕੁਝ ਐਡ ਜ਼ਰੂਰ ਕਰਨ ਤਾਂ ਕਿ ਦਿਲ ਤੰਦਰੁਸਤ ਰਹੇ?
ਦੇਖੋ ਜੀ, ਸਭ ਤੋਂ ਜ਼ਰੂਰੀ ਗੱਲ ਹੈ ਕਿ ਖੁਸ਼ ਰਹੋ। ਬਾਕੀ ਸਾਰੀ ਚੀਜ਼ਾਂ ਤਾਂ ਮੈਂ ਦੱਸਤੀ ਕੀ ਖਾਣਾ ਹੈ, ਕਿੰਨੀ ਐਕਸਰਸਾਈਜ਼ ਕਰਨੀ ਹੈ। ਸਭ ਤੋਂ ਜ਼ਰੂਰੀ ਗੱਲ ਹੈ, ਦੇਖੋ, ਤਣਾਅ ਸਭ ਨੂੰ ਹੈਗਾ, ਤਣਾਅ ਤੋਂ ਬਚਿਆ ਨਹੀਂ ਜਾ ਸਕਦਾ, ਪਰ ਖੁਸ਼ ਰਹੋ ਤੇ ਆਪੇ ਤੁਹਾਡਾ ਅੱਧੀ ਬਿਮਾਰੀ ਤੇ ਵੈਸੇ ਹੀ ਖਤਮ ਹੋ ਜਾਏਗੀ। So be happy, stay happy ਤੇ ਨਾਲ ਵਾਲਿਆਂ ਨੂੰ ਵੀ ਖੁਸ਼ ਰਹੋ, ਕਿਸੇ ਨੂੰ ਦੁੱਖ ਨਾ ਦਿਓ।
ਜੀ, ਸੋ ਸਰ ਨੇ ਵੀ ਬੜੇ ਖੁਸ਼ੀ-ਖੁਸ਼ੀ ਇਹ ਮੈਸੇਜ ਦਿੱਤਾ ਹੈ ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਜੀ, ਤੁਸੀਂ ਖੁਸ਼ ਰਹੋ, ਖੁਸ਼ੀਆਂ ਵੰਡਦੇ ਰਹੋ। ਸੋ ਅਸੀਂ ਡੇਲੀ ਲਾਈਫ ਵਿੱਚ ਆਪਣੇ ਪੈਸਾ ਕਮਾਉਣ ਲਈ ਤਾਂ ਬਹੁਤ ਭੱਜ ਨੱਠ ਕਰਦੇ ਹਾਂ, ਪਰ ਖੁਸ਼ੀਆਂ ਵੀ ਵੰਡਦੇ ਜਾਵਾਂਗੇ ਤਾਂ ਖੁਸ਼ੀਆਂ ਦੁੱਗਣੀਆਂ ਹੁੰਦੀਆਂ ਜਾਣਗੀਆਂ। ਸੋ ਬਹੁਤ ਚੰਗਾ ਲੱਗਿਆ ਸਰ, ਤੁਸੀਂ ਬਹੁਤ ਡਿਟੇਲ ਵਿੱਚ ਸਾਰਿਆਂ ਨੂੰ ਬਹੁਤ ਚੰਗੀਆਂ ਗੱਲਾਂ ਸਮਝਾਈਆਂ ਤਾਂ ਕਿ ਉਹ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕਣ। ਤੇ ਅੱਗੋਂ ਵੀ ਅਸੀਂ ਆਪਣੇ ਦਰਸ਼ਕਾਂ ਲਈ ਹੋਰ ਇਸ ਤਰੀਕੇ ਨਾਲ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਅੱਜ ਦੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਡਿਸਪਲੇ ਹੈ, ਇਸ ਤੇ ਵੀ ਤੁਸੀਂ ਕਾਲ ਕਰਕੇ ਕੋਈ health ਨੂੰ ਲੈ ਕੇ, ਦਿਲ ਦੀ ਬਿਮਾਰੀ ਨੂੰ ਲੈ ਕੇ ਕੋਈ ਦਿੱਕਤ ਹੈ ਤਾਂ ਜ਼ਰੂਰ ਇੱਥੇ ਕਾਲ ਕਰ ਸਕਦੇ ਹੋ। ਕਮੈਂਟ ਸੈਕਸ਼ਨ ਵਿੱਚ ਵੀ ਆਪਣੇ ਸਵਾਲ ਡ੍ਰੌਪ ਕਰ ਸਕਦੇ ਹੋ ਕਿ ਅੱਗੋਂ ਅਸੀਂ ਹੋਰ ਕਿਹੜੇ ਟੌਪਿਕਸ ਤੇ ਵੀਡੀਓਜ਼ ਲੈ ਕੇ ਆਈਏ। ਤੇ ਬਹੁਤ ਬਹੁਤ ਧੰਨਵਾਦ ਸਰ, ਇਹ ਅੱਜ ਦੇ ਤੁਸੀਂ ਬਹੁਤ ਚੰਗੀਆਂ ਗੱਲਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ, ਜਾਣਕਾਰੀ ਦਿੱਤੀ ਹੈ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।